ਵੀ ਇੱਥੇ ਪਹੁੰਚਦਾ ਗਏ ਸ਼੍ਰੀਲੰਕਾ, ਪਰ ਲੁੱਟਣ ਵਾਲੇ ਇੱਥੇ ਵੀ ਬਹੁਤ ਨੇ। Our destination is thirty-two kilometer from here. five thousand? No, no. ਤੇ ਇੱਕ ਮੈਗੀ ਲਈ ਸੀ ਇੱਥੋਂ ਤੇ ਇੱਥੋਂ ਦੇ ਇੱਕ ਸੌ ਤੀਹ ਰੁਪਈਆਂ ਦੀ ਸੀ, ਆਪਣੇ ਹੁੰਦੀ ਹੈ ਦਸ ਵੀਹ ਰੁਪਈਆਂ। ਪੈਟਰੋਲ ਤਿੰਨ ਸੌ ਬੱਤੀ। ਮਿੱਤਰੋ, ਪੁਲ ਤੇ ਚੜਾਇਆ, ਗੇਅਰ ਅੜ ਗਿਆ। ਕਹਿੰਦੇ ਉੱਡਣਾ ਗੇਅਰ ਪਾ ਦੇ ਮਿੱਤਰਾ। ਇੰਡੀਆ 'ਚ ਕਦੇ ਨਹੀਂ ਬੈਠੇ ਤੇ ਅੱਜ ਪੈਸੇ ਬਚਾਉਣ ਦੇ ਬਾਰੇ ਤੇ ਬਹਿ ਗਏ। ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ। ਚਲੋ ਮਿੱਤਰੋ, ਪੀਓ ਜਾ, ਇਹ ਰਿਹਾ ਆਪਣਾ ਜਹਾਜ਼, ਇਹ 'ਚ ਚੱਲਾਂਗੇ ਆਪਾਂ। ਫਿਰ ਬਸ ਇਹ ਤੇ ਹਾਂਜੀ। ਲਓ ਮਿੱਤਰੋ, ਆਪਾਂ ਆ ਗਏ ਜਹਾਜ਼ ਦੇ ਵਾਸ਼ਰੂਮ 'ਚ। ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਸਾਰਾ ਕੁਝ ਏ ਟੂ ਜ਼ੈਡ ਚੀਜ਼। ਇੰਡੀਅਨ ਟਾਇਲਟ ਤੁਹਾਨੂੰ ਮਿਲਦਾ, ਇਹ ਵੈਸਟਰਨ ਹੀ ਮਿਲਦਾ ਨਾ, ਜੈਟ ਸਪਰੇ ਵਗੈਰਾ ਮਿਲਦੀ, ਓਨਲੀ ਟਿਸ਼ੂ ਪੇਪਰਸ। ਹਾਂ, ਵੈਸੇ ਨੀਟ ਐਂਡ ਕਲੀਨ ਹੈ ਸਾਰਾ ਕੁਝ, ਓਕੇ ਹੈ ਬਿਲਕੁਲ। ਲਓ ਜੀ, ਫਿਰ ਤੋਂ ਆ ਗਿਆ ਖਾਣਾ ਸਾਡਾ ਰਾਤ ਦਾ। ਇਹ ਖਾ ਪੀ ਕੇ ਆਪਾਂ ਸੌਵਾਂਗੇ। ਇਹ ਪਤਾ ਨਹੀਂ ਕੀ ਦਿੱਤਾ ਇਹਨਾਂ ਨੇ। ਉਹ ਚੁੱਪ ਕੀ ਹੈ ਇਹ?
Yeah, boy.
ਚਲੋ ਬਾਅਦ ਚ ਦੱਸਦੇ ਹਾਂ ਕੀ ਹੈ ਇਹ। ਖਾਣ ਪੀਣ ਨੂੰ ਆਇਆ ਆਪਣਾ ਹੈ ਕੀ। ਬਈ ਮਿੱਤਰੋ, ਇਹਦੇ ਨਾਲ ਹੀ ਹੋ ਗਈ ਗੁੱਡ ਮਾਰਨਿੰਗ ਤੇ ਸੌਂ ਗਿਆ ਸੀਗਾ, ਨੀਂਦ ਨੀਂਦ ਆ ਗਈ ਸੀ ਵਧੀਆ। ਪਹੁੰਚ ਗਏ ਆਪਾਂ, ਜਹਾਜ਼ ਹੋ ਗਿਆ ਲੈਂਡ ਆਪਣਾ। ਸਾਰੇ ਦਿਖਾਣਾ ਤੁਹਾਨੂੰ ਮੈਂ, ਘੈਂਟ ਆ ਪੂਰਾ ਬੰਦਾ। ਖੱਜਲ ਖੁੱਜਲ ਖਵਾਰੀ ਕਰਕੇ ਮਿਲ ਤਾਂ ਗਿਆ ਪਾਣੀ, ਠੀਕ ਹੈ। ਹੈਂ ਨਹੀਂ, ਉਧਰ ਕਲੋਜ਼ ਹੈ, ਇਹ ਤਾਂ ਚੱਲ ਰਿਹਾ ਹੈ।
पता तो चले पीने का ही है।
ਔਰ ਪੀਣ ਵਾਲਾ ਚਾਚਾ, ਇਹ ਇਹੀ ਚੀਜ਼ਾਂ ਹੁੰਦੀਆਂ ਨੇ। ਲੈ ਪੀ ਕੇ ਦਿਖਾ ਪਹਿਲਾਂ, ਜੇ ਨਹੀਂ ਪੀਂਦਾ, ਜੇ ਕੁਛ ਹੋਣਾ ਹੋਊਗਾ।
ऐसा जहर थोड़ी है।
ਫੇਰ ਪਾਣੀ ਪੀਣਾ ਸੀ, ਆਪਾਂ ਨੂੰ ਮਿਲ ਗਿਆ, ਹੋਰ ਕੀ ਚਾਹੀਦਾ ਤੈਨੂੰ? ਕਿਸੇ ਨੇ ਬੋਤਲ ਵੀ ਨਹੀਂ ਦਿੱਤੀ। ਇਹ ਨੇ ਇੱਥੇ, ਸੌਰੀ, ਗਾਲ ਨਿਕਲ ਗਈ।
ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਭਾਈ ਮਿੱਤਰੋ, ਸ਼੍ਰੀਲੰਕਾ ਵੀ ਦੇਖ ਲਿਆ, ਲੋਕ ਲੋਕ ਵੀ ਇੱਥੇ ਦੇ ਹੋਰ ਹਿਸਾਬ ਜਿਹੇ ਨੇ, ਜਿਵੇਂ ਆਪਣੇ ਹਿਸਾਬ 'ਚ ਹੁੰਦੇ ਨੇ।
ਚੱਲ ਕੋਈ ਗੱਲ ਨਹੀਂ, ਦੇਖ ਲਿਆ ਕਰ ਲੈ। ਪਰ ਇਹਨਾਂ ਦਾ ਏਅਰਪੋਰਟ ਐਡਾ ਹੈਗਾ ਜੀ, ਆਪਣਾ ਐਡਾ ਵੱਡਾ ਗਿੱਠ ਭਰਦਾ ਐਡਾ ਐਡਾ ਹੈਗਾ, ਜਿੰਨਾ ਕੁ ਦੇਸ਼ ਹੈ ਉਸ ਹਿਸਾਬ ਨਾਲ ਤਾਂ ਠੀਕ ਹੈ।
The next day.
ਤਾਂ ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਸੀ ਫਾਈਨਲੀ ਸ਼੍ਰੀਲੰਕਾ ਏਅਰਪੋਰਟ ਤੇ ਤੇ ਲੈਣ ਜਾ ਰਹੇ ਹਾਂ ਅਸੀਂ ਬੈਗੇਜ ਵਗੈਰਾ, ਜੋ ਕੁਝ ਵੀ ਹੈ ਕਲੈਕਟ ਕਰਨ ਜਾ ਰਹੇ ਹਾਂ। ਤੇ ਕਿਵੇਂ ਲੱਗ ਰਿਹਾ? ਵਧੀਆ? ਓਕੇ, ਐਕਸਪੀਰੀਅੰਸ ਕਿਵੇਂ ਰਿਹਾ ਇੰਡੀਗੋ ਦਾ?
बढ़िया, थोड़ा सा बड़े अब थोड़ा बढ़िया लग रहा है, उसमें तो बहुत ठंड।
ਵਧੀਆ, ਘੈਂਟ, प्रॉपर। मनी करा ली एक्सचेंज हमने, तो हम अब जा रहे हैं बाहर को, ठीक है। तो टैक्सी वगैरह देखते हैं होटल तक जाने की।
अभी और मनी एक्सचेंज करानी है अपने को ना।
और भी करवानी है, अभी हम दस हज़ार का करवा कर लाए हैं, अभी कम पड़ेगी तो और करवा लेंगे।
हाँ, कम है, अभी कम पड़ेगी वो।
ਵੀ ਇੱਥੇ ਪਹੁੰਚਦਾ ਗਏ ਸ਼੍ਰੀਲੰਕਾ, ਪਰ ਲੁੱਟਣ ਵਾਲੇ ਇੱਥੇ ਵੀ ਬਹੁਤ ਨੇ। ਅਸੀਂ ਟੈਕਸੀ ਪੁੱਛੀ, ਸਾਡਾ ਹੋਟਲ ਸੀਗਾ ਇੱਥੋਂ ਬਿਆਲੀ ਕਿਲੋਮੀਟਰ, ਤੇ ਟੈਕਸੀ ਵਾਲਾ ਮਤਲਬ ਕਹਿ ਰਿਹਾ ਸਾਨੂੰ ਲੁੱਟਣ ਦਾ ਮਾਰਾ, ਤੇ ਕਹਿੰਦਾ ਕਿ ਅੱਠ ਹਜ਼ਾਰ Sri Lankan rupees, okay, and three thousand Indian, ਮਤਲਬ ਕਿ ਬਿਆਲੀ ਕਿਲੋਮੀਟਰ ਵਾਸਤੇ ਤਿੰਨ ਹਜ਼ਾਰ ਰੁਪਇਆ ਮੰਗ ਰਿਹਾ। ਅਸੀਂ ਛੱਡ ਕੇ ਆ ਗਏ। ਫਿਰ ਪਿੱਛੇ ਪਿੱਛੇ ਆਂਦਾ ਰਿਹਾ ਵੀ ਹਾਂ ਘੱਟ ਕਰੂੰਗਾ, ਘੱਟ ਕਰੂੰਗਾ। ਅਸੀਂ ਖੜੇ ਨਹੀਂ, ਕਿਉਂਕਿ ਇੱਥੇ ਮਿਲਣਗੇ ਬਹੁਤ ਆ। ਉਹੀ ਕੰਮ ਹੁੰਦਾ ਸੇਮ ਯਾਰ ਹਰੇਕ ਕੰਟਰੀਜ਼ 'ਚ, ਠੀਕ ਹੈ, ਲੁੱਟਣ ਵਾਲਾ ਹਰੇ ਸਾਰੀਆਂ ਕੰਟਰੀਜ਼ ਐਵੇਂ ਦੀਆਂ ਹੁੰਦੀਆਂ ਨੇ, ਕੋਈ ਇਹ ਜਿਹਾ ਉਹ ਨਹੀਂ ਹੈਗਾ ਵੀ ਹਾਂ ਕਿਤੇ ਘੱਟ ਹੁੰਦਾ। ਤੇ ਹੁਣ ਕੀ ਕਰੀਏ ਆਪਾਂ?
एक्चुअल क्या है ना, हमें बाहर का लोग समझ के ना ये लोग काटते हैं, काटते हैं मतलब लूटना, और वो लूटना, और हम इंडियन हैं तो लूट सकते नहीं हैं,
हाँ हाँ, लूटते हैं, लूटते हैं।
ये बड़ी अच्छी बात कही आप।
हाँ, तो जुगाड़ वुगाड़ लाएंगे कोई ना कोई या
तो जुगाड़ लगाएंगे कुछ ना कुछ।
ਨੋ ਨੋ। ਅਸੀਂ ਆਫੀਸਰ ਤੋਂ ਪੁੱਛਿਆ ਸੀਗਾ ਕਿ ਮਤਲਬ ਕਿੰਨੇ ਰੁਪਏ ਲੈ ਸਕਦੇ ਆ, ਤੇ ਉਹਨੇ ਵੱਧ ਤੋਂ ਵੱਧ ਦੱਸਤਾ ਸਾਨੂੰ ਕਿ ਤਿੰਨ ਹਜ਼ਾਰ ਮਤਲਬ ਸ਼੍ਰੀਲੰਕਾ ਦਾ ਲੈ ਸਕਦੇ ਹੋ ਤੁਸੀਂ ਜਿਹੜੇ ਟੈਕਸੀ ਵਾਲੇ ਨੇ, ਤੇ ਅੱਠ ਹਜ਼ਾਰ ਜਿਹੜੇ ਮੰਗੀ ਜਾਂਦੇ ਨੇ ਉਹ ਮਤਲਬ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ, ਤੇ ਤਿੰਨ ਹਜ਼ਾਰ ਮਤਲਬ ਸਹੀ ਹੈ। ਤੇ ਅਸੀਂ ਤਿੰਨ ਹਜ਼ਾਰ ਵਾਲੀ ਉਹ ਲੱਭ ਰਹੇ ਹਾਂ। ਹੁਣ ਬਹੁਤ ਜਣੇ ਆ ਰਹੇ ਨੇ ਸਾਡੇ ਕੋਲ ਵੀ ਇੰਡੀਆ ਦੇ ਨੇ, ਤੇ ਵੱਧ ਤੋਂ ਵੱਧ ਕਹਿ ਰਹੇ, ਕੋਈ ਪੰਜ ਹਜ਼ਾਰ ਕਹਿ ਰਿਹਾ, ਕੋਈ ਚਾਰ ਹਜ਼ਾਰ ਕਹਿ ਰਿਹਾ, ਬਟ ਅਸੀਂ ਤਿੰਨ ਹਜ਼ਾਰ 'ਚ ਹੀ ਕਰਨੀ ਹੈ।
नहीं मान
कोई बात नहीं, because our destination is thirty-two kilometer from here.
Five thousand five hundred five five thousand okay five thousand
five thousand, no, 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 three thousand only.
tuk tuk taxi tuk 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 price
No, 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 thank you, thank you, thank you so much, thank you so much. ਪੈਰੀ ਚੱਲ ਪੈਂਦੇ ਆ।
हाँ, बस वगैरह कुछ
चलती है यहाँ पे भी नैनो, ਇੰਡੀਅਨ ਨੈਨੋ।
सुनो यार, धूप बहुत तेज लग रही है।
ਵਿਗਿਆਨੀ ਬਰਾਤ ਚ ਬੰਦਿਆਂ ਵਾਲਾ ਕੰਮ ਹੋ ਗਿਆ। ਅਸੀਂ ਖੜੇ ਆ ਇੱਥੇ।
आज पहली बार बार्गेनिंग करनी पड़ रही है, वो भी इंग्लिश में।
हाँ हाँ, इंग्लिश में टूटी फूटी इंग्लिश, ठीक है। ये मांग रहे हैं कि ये आठ हजार मांग रहे थे, तो हम कर करके कितने पे लाके हैं?
और ओके चलो डन हो गया है, हमने तीन हजार पे ले आए हम।
तीन हजार पे करके, कम से कम मतलब बोल के बोल के बोल के बार्गेनिंग करके करके तीन हजार पे लेकर के आए हैं।
Let's go and आगे फिर जो भी होता है आगे बताते हैं फिर आपको।
To yeah yeah let's go to our hotel then.
ਪਹਿਲਾਂ ਮੰਨ ਜਾਂਦੇ ਨੇ, ਬਾਰਗੇਨਿੰਗ ਕਰਨੀ ਪੈਂਦੀ ਹੈ।
हाँ, मांगे मन।
Yeah, what's up weather, man? Wow, such a beautiful place. Wow. And we are going in the tuk-tuk.
Look at the गाड़ी।
Yeah. Oh my God. Toyota Hilux. Yeah. ओ भाई, थोड़ा बजट में चलना पड़ेगा, इसलिए टैक्सी वगैरह छोड़ो और इसमें बैठो, ठीक है ना? हमारे वाले जो इंडियन में चलते हैं, बोल ठीक है ना?
न्यू न्यू एक्सपीरियंस है।
अगर बोलता है तो फ्लाइट करवा देता हूँ, देख ले।
नहीं नहीं, न्यू एक्सपीरियंस है।
ओके, ये बोलता है कि ये, ये बोलता है कि एडजस्ट कर लेंगे, कोई दिक्कत नहीं है, एडजस्ट कर लेंगे।
कोई नहीं, इंडिया में भी चलते हैं, यहाँ भी चलेगा।
Oh my God,
ගම්පාන මෙහෙට අපේ පැත්ත ළඟයි නේ.
what are you saying, man? What are you saying?
कोई नहीं, let's go to our destination.
To our destination. ओ भाई साहब, कृष्ण जी की फोटो है, कृष्ण जी की फोटो, और वहां पे गणेश जी की।
हाँ, इसलिए भी नहीं है, ये यहाँ के भगवान है,
अच्छा, वो लग रहा है ना कृष्ण जी की फोटो है।
मिलते जुलते हैं पर यहाँ के अलग
भाई बहन तो नहीं है?
अलग भगवान है, यहाँ के अलग गॉड है।
या ਇੰਡੀਆ 'ਚ ਕਦੇ ਨਹੀਂ ਬੈਠੇ ਤੇ ਅੱਜ ਪੈਸੇ ਬਚਾਉਣ ਦੇ ਬਾਰੇ ਤੇ ਬਹਿ ਗਏ, ਕਿਉਂਕਿ ਬਾਬੇ ਅਸੀਂ ਚੇਂਜ ਕਰਾਏ ਨੇ ਇੰਡੀਆ ਦੇ ਦਸ ਹਜ਼ਾਰ ਤੇ ਇੱਥੇ ਆ ਕੇ ਬਣੇ ਨੇ ਤੀਹ ਹਜ਼ਾਰ। ਅਸੀਂ ਥੋੜਾ ਮੋਟਾ ਗੁਜ਼ਾਰਾ ਦੇਖ ਕੇ ਕਰਨਾ।
छत्तीस सौ छत्तीस हजार।
ਛੱਤੀ ਸੌ, ਸੌਰੀ, ਤੀਹ ਹਜ਼ਾਰ, ਹਾਂ ਛੱਤੀ ਹਜ਼ਾਰ, ਠੀਕ ਹੈ। ਤੇ ਆਪਣਾ ਤਿੰਨ ਰੁਪਏ ਤਿੰਨ ਪੁਆਇੰਟ ਦੋ ਰੁਪਏ ਹੈ ਮਤਲਬ ਇਹਨਾਂ ਦਾ।
अभी जा रहे अभी जा रहे हैं हम श्रीलंका हवा लेते हुए।
Let's go, man. वाली सभी गाड़ियां हैं लगभग ब्रांड।
हाँ, इंडिया का ब्रांड तो है लेकिन इंडिया की वाली गाड़ियाँ नहीं है।
हाँ, तो जो ये चल रही हैं टुक टुक, ये भी कोई उसका है, बजाज का, कोई किसी का है।
हाँ, इंडिया वाले ही हैं, डिफरेंस नहीं है इंडिया की और यहाँ की गाड़ियों में, बट डिजाइन बिल्कुल अलग है, गाड़ियों का नेम बिल्कुल अलग है हमारे यहाँ से एकदम।
हाँ, ਜਿਹੜੀਆਂ ਇੱਥੇ हाँ, बाकी बाइक वगैरह सेम है। बजाज की चलती है बाइक, बजाज की
बाइक से बजाज है, बजाज का काफी होल्ड है यहाँ पर।
सभी देख लिया, बॉक्सर, सिटी हंड्रेड, प्लेटिना, discover सभी देख लिया, और हीरो का एक भी नहीं मिला। ये बजाज, बजाज discover, boxer, City सौ, ठीक है, सारे ही हैं, ज़्यादा कोई फर्क नहीं है यार, इंडिया जैसा ही है, सेम टू सेम।
बजाज इसका hero Honda.
यही नुक्कड़ पे दुकानें हैं, ऐसा ही सब कुछ है, ठीक है ना। यही आपको देखने को मिलेंगे ऑटो, ऑटो रिक्शा, जैसे साउथ में लोग होते हैं ना, वैसे ही हैं बिल्कुल बिल्कुल।
कल्चर साउथ वाला ही है जितना भी है।
हाँ, शायद लैंग्वेज भी समझ समझते होंगे तमिल को।
हाँ, नहीं, ये इंडियन तमिल चलती है, तमिल समझते हैं कुछ,
हाँ हाँ हाँ। और भाई साहब देखना गाड़ी ये भी कैसा है, न्यू मॉडल की मंटेरो, सुजुकी, इसुजू, अशोक लेलैंड की बस है।
बाकी हमारे लिए तो सब नया ही है।
बस यहाँ पे लिखा होता है लंका अशोक लेलैंड। ਸੇਮ ਹੈ ਯਾਰ, ਕੁਛ ਹੱਦ ਤੱਕ ਸਹੀ ਹੈ। ਚਲੋ ਐਕਸਪੀਰੀਅੰਸ ਕਰਦੇ ਆ ਨਵੀਂ ਕੰਟਰੀ ਦਾ, ਤੇ ਨਾਲ ਬਣੇ ਰਹੀਓ ਵਲੌਗ ਦੇ ਐਂਡ ਤੱਕ, ਠੀਕ ਹੈ ਨਾ। ਲਾਈਕ ਸ਼ੇਅਰ ਕਮੈਂਟ ਹੁਣੇ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ, ਨਵੇਂ ਨਵੇਂ ਵਲੌਗਸ ਆਉਂਦੇ ਰਹਿਣਗੇ। ਪਹਿਲੀ ਵਾਰ ਕੋਈ ਟਰੈਵਲ ਕੀਤਾ ਆਪਾਂ ਨੇ ਇੰਟਰਨੈਸ਼ਨਲ, ਤੇ ਨਾਲ ਬਣੇ ਰਹੀਓ, ਸਪੋਰਟ ਕਰਦੇ ਰਹੀਓ ਤੁਹਾਡੇ ਭਾਈ ਨੂੰ। ਕਮ ਬੈਕ ਕੀਤਾ ਹੁਣ ਬਹੁਤ ਟਾਈਮ ਬਾਅਦ, ਪਹਿਲਾਂ ਬਿਮਾਰ ਸੀਗਾ ਤੇ ਆਪਣਾ ਮਿੱਤਰ ਨਾਲ ਹੁਣ ਅਸੀਂ ਦੋਨਾਂ ਨੇ ਕਮ ਬੈਕ ਕੀਤਾ ਤੇ ਬਾਈ ਵੀ ਚੈਨਲ ਬਣਾਊਗਾ ਛੇਤੀ ਛੇਤੀ, ਤੇ ਇਹਨੂੰ ਵੀ ਸਪੋਰਟ ਕਰਨੀ ਹੈ। ਮੈਂ ਚੈਨਲ ਦਾ ਲਿੰਕ ਦੇ ਦੂੰਗਾ ਜਦੋਂ ਵੀ ਬਣਾ ਲਿਆ ਅਸੀਂ। ਤੇ ਇਹ ਦੇਖੋ ਸੇਮ ਹੈ ਕੇਲੇ ਸੇਮ, ਇੱਥੇ ਸਸਤੇ ਮਿਲ ਜਾਣਗੇ ਨਾ।
ये देखो केलों की दुकान। हाँ, यहाँ पर पैदावार ज़्यादा होती है केलों की, तो जो चीज़ जहाँ ज़्यादा होगी वो वहाँ सस्ती ऑब्वियस से होगी,
हाँ हाँ सस्ती होगी। हाँ, नारियल पानी वगैरह सब कुछ सस्ता।
सब सस्ता होगा।
रिनॉल्ट का कभी ट्राला नहीं देखा होगा हमने यार, कभी हम आपने नहीं देखा होगा ये रिनॉल्ट का ट्राला नहीं है।
नहीं नहीं, इंडिया में नहीं है रिनॉल्ट का,
बाकी टोयोटा की ज़्यादा गाड़ियाँ यहाँ पे। टाटा टाटा देखने को मिला, टाटा पहले भी देखने को मिला था, वो नैनो थी नैनो। और यहाँ पे सुजुकी गाड़ी देखो, हमारे ऐसी नहीं होगी।
अलग गाड़ियाँ हैं यहाँ के लिए।
हाँ अलग है बिल्कुल। ਤੁਸੀਂ ਐ ਨਾ ਕਹਿੰਦੇ ਵੀ ਹਿੰਦੀ ਬੋਲ ਰਿਹਾ ਮੈਂ, ਨਾਲ ਮੇਰੇ ਭਾਈ ਆ, ਇਹਨੇ ਕਿਹਾ ਵੀ ਆਪਾਂ ਨੇ ਆਡੀਅੰਸ ਮਤਲਬ ਬਣਾਣੀ ਹੈ ਆਲ ਓਵਰ ਇੰਡੀਆ, ਹਰਿਆਣਾ, ਪੰਜਾਬ, ਦਿੱਲੀ, ਜਿੱਥੋਂ ਮਰਜ਼ੀ, ਠੀਕ ਹੈ। ਵਿੱਚੇ ਪੰਜਾਬੀ, ਵਿੱਚੇ ਹਿੰਦੀ, ਵਿੱਚੇ ਥੋੜੀ ਬਹੁਤੀ ਇੰਗਲਿਸ਼ ਟੁੱਟੀ ਫੁੱਟੀ, ਠੀਕ ਹੈ ਨਾ। ਬਲੈਰੋ ਮਹਿੰਦਰਾ ਵੀ ਲੱਗੇ, ਮਹਿੰਦਰਾ
सब मिलेगा, थोड़ा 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 सब मिलेगा।
ਯਾ ਮਿੱਤਰ ਪੁਲ ਤੇ ਚੜਾਇਆ, ਗੇਅਰ ਅੜ ਗਿਆ, ਕਹਿੰਦੇ ਉੱਡਣਾ ਗੇਅਰ ਪਾ ਦੇ ਮਿੱਤਰਾ, ਹੂੰ ਹੂੰ ਪਾ ਦੇ ਪਾ ਦੇ। ਆਂਦੇ ਹੋਏ ਜਹਾਜ਼ਾਂ ਤੇ ਆਏ, ਹੁਣ ਅਸੀਂ ਬੈਠੇ ਇਹ 'ਚ, ਠੀਕ ਹੈ ਠੀਕ ਹੈ ਨਾ। ਐਕਸਪੀਰੀਅੰਸ ਸਾਰਾ ਕੁਝ ਕਰਨਾ ਚਾਹੀਦਾ। ਇੰਡੀਆ 'ਚ ਤਾਂ ਨਹੀਂ ਬਹਿੰਦੇ ਜੀ, ਤੁਹਾਨੂੰ ਪਤਾ ਗੱਡੀ ਗੁੱਡੀ ਥੱਲੇ ਹੁੰਦੀ ਹਮੇਸ਼ਾ। ਇੱਥੇ ਥੋੜਾ ਚਲੋ ਕਰਨਾ ਬਣਦਾ, ਹਰੇਕ ਚੀਜ਼ ਦੇਖਣੀ ਬਣਦੀ ਆ, ਇਹ 'ਚ ਕੋਈ ਉਹ ਨਹੀਂ ਹੈਗਾ। ਟੈਕਸੀ ਵਾਲਾ ਕਿੰਨੇ ਲੈ ਰਿਹਾ ਸੀ? ਪੈਂਤੀ ਸੌ। ਇੱਕੇ ਗੱਲ ਸੀ, ਸਿਰਫ ਅਸੀਂ ਐਂ ਸੋਚਿਆ ਵੀ ਇੱਥੇ ਹੀ ਬੈਠਣਾ, ਇਹਨੇ ਤਿੰਨ ਹਜ਼ਾਰ ਲਿਆ ਇੱਥੋਂ ਦਾ, ਟੈਕਸੀ ਵਾਲਾ ਪੈਂਤੀ ਸੌ ਲੈ ਰਿਹਾ ਸੀਗਾ ਗੱਡੀ ਵਾਲਾ।
इसमें व्यूज मिल जाएंगे।
ਉਸਮੇਂ ਵਿਊ ਨਹੀਂ ਮਿਲਦਾ, ਕੁਛ ਮਰਜੀ ਭਜਾ ਕੇ ਲੈ ਜਾਂਦਾ ਇਹ ਵਿਚਾਰਾ, ਆਰਾਮ ਨਾਲ ਜਾ ਰਿਹਾ, ਦੇਖਦੇ ਜਾ ਰਹੇ ਆ ਸਾਰਾ ਕੁਝ ਜਿਹੜਾ ਕੁਝ ਵੀ ਹੈਗਾ, ਤਾਂ ਕਰਕੇ। ਭਾਈ ਗਾਡੀ ਜੰਗਲ ਹੀ ਜੰਗਲ ਹੈ ਮੇਰੇ ਵੀਰੋ, ਬਹੁਤ ਘੈਂਟ ਵਿਊ ਹੈ ਪੂਰਾ ਸਿਰਾ। ਮੌਸਮ ਇਹੀ ਰਹਿੰਦਾ ਇੱਥੇ, ਸਮੁੰਦਰ ਕਰਕੇ ਪਹਾੜਾਂ ਕਰਕੇ ਮੌਸਮ ਐਵੇਂ ਹੀ ਰਹਿੰਦਾ। ਉਹ ਵੀਰ ਪਹੁੰਚ ਗਏ ਆਪਾਂ ਤੇ ਦੇਤੇ ਇਹਨੂੰ ਤਿੰਨ ਹਜ਼ਾਰ ਲੈ ਕੇ ਗਿਆ ਬਾਈ ਇੱਥੋਂ ਦੇ, ਚਾਲੀ ਕਿਲੋਮੀਟਰ ਦੇ ਤਿੰਨ ਹਜ਼ਾਰ ਰੁਪਈਆ ਲੈ ਗਿਆ ਇਹ, ਠੀਕ ਆ। ਤੇ ਹੋਟਲ ਤੇ ਪਹੁੰਚ ਗਏ ਅਸੀਂ। ਹੋਰ ਹੋਰ ਸੱਠ ਨਹੀਂ ਚਾਲੀ, ਚਾਲੀ ਸੀ, ਚਾਲੀ ਸੀ, ਚਾਲੀ ਜਾਂ ਬਿਆਲੀ ਕਿਲੋਮੀਟਰ ਸੀ, ਤਿੰਨ ਹਜ਼ਾਰ ਰੁਪਈਆ ਲੈ ਗਿਆ।
साठ किलोमीटर।
ਤੁਸੀਂ ਦੇਖ ਸਕਦੇ ਹੋ ਸ਼੍ਰੀਲੰਕਾ ਕਿੰਨਾ ਐਕਸਪੈਂਸਿਵ ਹੈ। ਬਾਕੀ ਵਿਊ ਵਗੈਰਾ ਚੈੱਕ ਕਰ ਸਕਦੇ ਹੋ, ਸਹੀ ਹੈ, ਓਕੇ ਆ। ਮਿੱਤਰੋ ਆਪਾਂ ਆ ਗਏ ਸੀ ਰੂਮ 'ਚ ਤੇ ਹੁਣ ਚੱਲਦੇ ਹਾਂ ਕੁਛ ਖਾਣ ਪੀਣ ਨੂੰ। ਰੂਮ ਵਗੈਰਾ ਲੈ ਲਿਆ ਸੀ ਤੇ ਆ ਕੇ ਲੇਟ ਗਏ ਸੀ ਅੱਧਾ ਘੰਟਾ, ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਕੁਛ ਖਾਣ ਪੀਣ ਨੂੰ। ਚਲੋ ਜੀ, ਭੁੱਖ ਬਹੁਤ ਲੱਗ ਰਹੀ ਆ, ਸਵੇਰ ਦਾ ਕੁਝ ਨਹੀਂ ਆਇਆ, ਕੱਲ੍ਹ ਦਾ ਸੋਇਆ ਨਹੀਂ ਹੈਗਾ ਮੈਂ ਨੌ ਵਜੇ ਦਾ ਰਾਤ ਦਾ। ਚੱਲਦੇ ਹਾਂ, ਚੱਪਲਾਂ ਚੁੱਪਲਾਂ ਪਾ ਲਈਆਂ, ਚਲ ਦੇਖਦੇ ਹਾਂ ਕੀ ਮਿਲਦਾ। ਵੈਸੇ ਤਾਂ ਲੱਗਦਾ ਨਹੀਂ ਸਾਨੂੰ ਕੁਝ ਮਿਲੂਗਾ, ਚਲੋ ਐਕਸਪੈਂਸਿਵ ਬਹੁਤ ਹੈ ਇੱਥੇ।
है
ਤੇ ਮਿੱਤਰੋ ਖਾਣ ਪੀਣ ਦੀ ਤਲਾਸ਼ 'ਚ ਜਾ ਰਹੇ ਹਾਂ ਪੈਰੇ ਪੈਰੇ, ਬਹੁਤ ਦੂਰ ਹੋਟਲ ਬੁੱਕ ਕਰਾਤਾ ਯਾਰ, ਪਤਾ ਹੀ ਨਹੀਂ ਸੀਗਾ ਚੀਜ਼ ਦਾ। ਦੇਖਦੇ ਹਾਂ ਕੈਂਸਲ ਕੁੰਸਲ ਕਰਾਂਗੇ, ਜੇ ਹੋਇਆ ਕੱਲ੍ਹ ਨੂੰ ਹੋਰ ਚੇਂਜ ਕਰਾਂਗੇ। ਕੁਛ ਨਹੀਂ ਹੈਗਾ ਮੈਨੂੰ ਤਾਂ ਲੱਗਦਾ ਨਹੀਂ, ਬਾਕੀ ਦੇਖਦੇ ਹਾਂ। ਖਾਣ ਪੀਣ ਨੂੰ ਵੀ ਦੂਰ ਦੂਰ ਤੱਕ ਕੋਈ ਦੁਕਾਨਾਂ ਨਹੀਂ ਹੈਗੀਆਂ, ਦੇਖਦੇ ਹਾਂ ਕੀ ਬਣਦਾ ਕੀ ਨਾ। ਭੁੱਖ ਬਹੁਤ ਲੱਗੀ ਪਈ ਆ। ਉੱਧਰ ਚਾਰ ਪੰਜ ਕਿਲੋਮੀਟਰ ਤੁਰਿਆ, ਕੁਛ ਨਹੀਂ ਮਿਲਿਆ ਖਾਣ ਨੂੰ ਸਾਡੇ ਲੈ ਕੇ ਤਾਂ। ਬਾਕੀ ਦੇਖਦੇ ਹਾਂ, ਮੈਂ ਨਹੀਂ ਕਹਿੰਦਾ ਕੁਛ ਮਿਲੂਗਾ, ਚਲੋ ਦੇਖਦੇ ਹਾਂ ਕੀ ਬਣਦਾ। ਇਹਨਾਂ ਦਾ ਲੈ ਲਿਆ, ਪਤਾ ਨਹੀਂ ਕੀ ਲਿਆ ਖਾਣ ਨੂੰ।
सांभर,
ਕੀ ਲਿਆ, ਕੀ ਲਿਆ ਓਏ?
डोसा।
ਇਹ ਤਾਂ ਖਾ ਲੈਂਦਾ ਇਹ ਪੁੱਠੇ ਸਿੱਧੇ, ਮੈਂ ਨਹੀਂ ਖਾਂਦਾ ਹੈਗਾ ਬਾਈ। ਇਹ ਮੈਨੂੰ ਕਹਿੰਦਾ ਖਾ ਲੈ, ਮਾਂ ਬਾਈ ਐਂ ਸਾਰ ਲੂੰਗਾ, ਕੋਈ ਨਹੀਂ ਬਿਸਕੁਟ ਖਾ ਕੇ ਸਾਰ ਲੂੰਗਾ ਮਾਂ। ਇਹ ਪਤਾ ਨਹੀਂ ਕੀ ਜੁਗਾੜਮੈਂਟ ਹੈ, ਨਾ ਤਾਂ ਇਹ ਪਕੌੜੇ ਹੈਗੇ ਨਾ ਕੁਝ ਹੋਰ ਹੈਗਾ, ਪਤਾ ਨਹੀਂ ਕੀ ਹੈ ਬਾਈ। ਸਹੁੰ ਲੱਗੇ ਇੰਡੀਆ ਇੰਡੀਆ ਹੀ ਹੈ, ਕਸਮ ਨਾਲ। ਰੋਟੀ 'ਚ ਬੜੇ ਨਖਰੇ ਕਰਦੇ ਦੀ ਏ, ਕਦੇ ਇਹ ਨਹੀਂ ਹੈਗਾ ਕਦੇ ਉਹ ਨਹੀਂ ਹੈਗਾ। ਅੱਜ ਜੇ ਠੰਡੀ ਸਵੇਰੇ ਵਾਲੀ ਹੱਥ ਨੂੰ ਮਿਲ ਜੇ ਤਾਂ ਅਚਾਰ ਨਾਲ ਵੀ ਖਾ ਲੂੰਗਾ, ਪੱਕੀ ਗੱਲ ਹੈ। ਲੋ ਮਿੱਤਰੋ ਖਾਣਾ ਖਾਇਆ ਸੀ ਉਹਨੇ ਚਾਰ ਸੌ ਸੱਤਰ ਦਾ, ਖੀਰ ਤਾਂ ਇੱਕ ਡੋਸਾ ਆਇਆ ਸੀਗਾ, ਇੱਕ ਕੋਕ ਉਹ ਸੀਗਾ ਜਿਹੜਾ ਪੀਣ ਵਾਲਾ ਹੁੰਦਾ ਆਪਣਾ ਲੈਮਨ ਸੋਡਾ, ਮਤਲਬ ਕਿ ਕੋਈ ਫਾਇਦਾ ਨਹੀਂ।
सत्तर रुपए का लेमन सोडा। तो किधर जाना?
ਤੇ ਇੱਕ ਮੈਗੀ ਲਈ ਸੀ ਇੱਥੋਂ ਤੇ ਇੱਥੋਂ ਦੇ ਇੱਕ ਸੌ ਤੀਹ ਰੁਪਈਆਂ ਦੀ ਸੀ, ਆਪਣੇ ਹੁੰਦੀ ਹੈ ਦਸ ਵੀਹ ਰੁਪਈਆਂ ਦੀ। ਆਪਣੇ ਕਿੰਨੇ ਬਣ ਗਏ? ਚਾਲੀ, Forty two Indians.
Forty five.
ਤੇ ਇੱਕ ਪੈਕਟ ਲਿਆ, ਹੁਣ ਦੇਖਦੇ ਹਾਂ ਜਾ ਕੇ ਹੋਟਲ 'ਚ ਬਣਾਊਗੀ ਆਂਟੀ ਜੀ, ਨਹੀਂ ਬਣਾਉਂਦੀ, ਬਾਕੀ ਪੁੱਛਦੇ ਆ ਕਿ ਹੋਰ ਕੁਛ ਲੈਣਾ ਕੋਕ ਕੋਕ। ਮੌਸਮ ਦੇਖੋ ਮਿੱਤਰੋ, ਮੌਸਮ ਹਲਕੀ ਹਲਕੀ ਬਾਰਿਸ਼ ਤਾਂ ਆਉਣ ਲੱਗ ਗਈ। ਤੇ ਹੁਣ ਮੈਂ ਤੁਹਾਨੂੰ ਮੋਸਟ ਇੰਪੋਰਟੈਂਟ ਥਿੰਗ ਦਿਖਾਊਂਗਾ। ਇਹ ਰਿਹਾ ਪੈਟਰੋਲ ਪੰਪ ਤੇ ਇੱਥੇ ਕੀ ਰੇਟ ਹੈ ਮੈਂ ਦਿਖਾਊਂਗਾ ਤੁਹਾਨੂੰ ਪੈਟਰੋਲ ਦਾ, ਡੀਜ਼ਲ ਦਾ। ਬਹੁਤ ਜ਼ਿਆਦਾ ਮਤਲਬ ਕਿ ਖਤਮ ਵਾਲਾ ਕੰਮ ਹੋ ਰਿਹਾ ਦੇਸ਼ ਦਾ।
ਆਹ ਦੇਖੋ, ਚੈੱਕ ਕਰੋ, ਪੈਟਰੋਲ ਤਿੰਨ ਸੌ ਬੱਤੀ, ਪੈਟਰੋਲ ਤਿੰਨ ਸੌ ਸਤੱਤਰ, ਆਟੋ ਡੀਜ਼ਲ ਤਿੰਨ ਸੌ ਚਾਰ, ਸੁਪਰ ਡੀਜ਼ਲ ਤਿੰਨ ਸੌ ਬਵੰਜਾ।
Dulu. What else? Enough? Enough?
No, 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 no. That's enough. That's enough. ਲਓ ਜੀ ਮਿੱਤਰੋ, ਇੱਥੇ ਆਏ ਸੀਗੇ, ਮੈਨੂੰ ਬਾਹਰ ਮਿਲਿਆ ਚਿਕਨ ਤੇ ਮੈਂ ਚਿਕਨ ਖਾਇਆ ਨਹੀਂ ਗਾ, ਉਹ ਡੋਸਾ ਖਾਇਆ। ਤੇ ਇੱਥੇ ਆਂਟੀ ਲਵਾਏ ਸੀਗੇ, ਆਪਾਂ ਨੇ ਮੈਗੀ ਲਿਆਏ ਸੀਗੇ, ਇਹ ਵੀ ਬਹੁਤ ਮਹਿੰਗੀ ਮਿਲੀ ਤੇ ਆ ਕੇ ਆਪਾਂ ਨੇ ਕਿਹਾ ਕਿ ਅਸੀਂ ਬਣਾਉਣਾ ਚਾਹੁੰਦੇ ਹਾਂ ਕਿਚਨ ਦੇ ਵਿੱਚ, ਤੇ ਆਂਟੀ ਨੇ ਸਾਡੀ ਹੈਲਪ ਕੀਤੀ ਹੈ। Thank you aunty, thank you so much.
Welcome, welcome, welcome.
ਠੀਕ ਹੈ, ਹੈਲੋ। ਹਾਂ ਮਿੱਤਰੋ, ਤੜਕੇ ਤੁੜਕੇ ਲਾਉਣ ਲੱਗ ਰਹੇ ਆਪਾਂ। ਚਲੋ ਜੀ ਮਿੱਤਰੋ, ਮੈਗੀ ਖਾ ਕੇ ਕੀਤਾ ਗੁਜ਼ਾਰਾ ਅੱਜ, ਬਾਕੀ ਚੀਜ਼ ਆਪਾਂ ਨੂੰ ਮਿਲੀ ਨਹੀਂ ਹੈਗੀ ਕੋਈ, ਹੋਰ ਕੀ ਹੈ। ਚਲੋ ਕੋਈ ਨਹੀਂ, ਟਾਈਮ ਟੂਮ ਕੱਢਣਾ ਪੈਂਦਾ ਕਈ ਕਦੇ ਚੰਗਾ ਕਦੇ ਮਾੜਾ ਹੈ ਨਾ, ਕਦੇ ਸੌਖਾ ਕਦੇ ਔਖਾ, ਇਹ ਕੱਢਣਾ ਹੀ ਪੈਂਦਾ, ਕੋਈ ਚੱਕਰ ਨਹੀਂ। ਖਾ ਲਈ ਆਪਾਂ ਨੇ, ਹੁਣ ਦੇਖਦੇ ਹਾਂ, ਉਸ ਤੋਂ ਬਾਅਦ ਫੋਨ ਫੋਨ ਚਲਾਉਂਦੇ ਹਾਂ। ਬਲੌਗ ਪਾਤਾ ਆਪਾਂ ਨੇ, ਹੋਰ ਬਲੌਗ ਐਡਿਟ ਕਰਾਂਗੇ, ਉਸ ਤੋਂ ਬਾਅਦ ਸੋ ਸੋ ਜਾਵਾਂਗੇ। ਬਾਕੀ ਐਕਸਪੈਂਸਿਵ ਬਹੁਤ ਹੈ ਯਾਰ ਸ਼੍ਰੀਲੰਕਾ, ਬਹੁਤ ਜ਼ਿਆਦਾ ਮਹਿੰਗਾ ਹੈ। ਇਹ ਮੈਗੀ ਦਾ ਪੈਕਟ ਹੀ ਇੱਥੋਂ ਦੇ ਇੱਕ ਸੌ ਸੱਠ ਦਾ ਮਿਲਿਆ, ਤੁਸੀਂ ਹਿਸਾਬ ਲਾ ਲਓ ਕਿੰਨੇ ਕਿੰਨਾ ਮਹਿੰਗਾ ਮਤਲਬ। ਹਾਂਜੀ ਮਿੱਤਰੋ, ਮੈਗੀ ਮੂਗੀ ਆਪਾਂ ਨੇ ਖਾ ਲਈ ਤੇ ਆਪਾਂ ਹੁਣ ਜਾ ਰਹੇ ਹਾਂ ਸੌਣ, ਤੇ ਵੀਡੀਓ ਨਾਲ ਬਣੇ ਰਹੀਓ। ਕੱਲ ਨੂੰ ਦਿਖਾਵਾਂਗੇ ਤੁਹਾਨੂੰ ਕੋਲੰਬੋ ਦਾ ਜਿਹੜਾ ਕੁਝ ਵੀ ਹੈ, ਸ਼੍ਰੀਲੰਕਾ ਦਾ। ਜਿਹੜਾ ਥੱਕੇ ਹੋਏ ਸੀ ਬਾਈ, ਚੌਵੀ ਪੱਚੀ ਘੰਟੇ ਹੋ ਗਏ ਮੈਨੂੰ ਸੁੱਤਾ ਨਹੀਂ ਹੈਗਾ ਬਿਲਕੁਲ ਵੀ, ਕੁਝ ਖਾਦਾ ਨਹੀਂ, ਮੈਗੀ ਖਾ ਲਈ, ਢਿੱਡ ਭਰ ਗਿਆ ਤੇ ਹੁਣ ਆਪਾਂ ਜਾ ਰਹੇ ਹਾਂ ਸੌਣ, ਨੀਂਦ ਬਹੁਤ ਆ ਰਹੀ ਹੈ। ਠੀਕ ਹੈ, ਕੱਲ ਨੂੰ ਮਿਲਦੇ ਹਾਂ, ਵੀਡੀਓ ਨਾਲ ਬਣੇ ਰਹੀਓ, ਅੱਗੇ ਤੋਂ ਅੱਗੇ ਮਤਲਬ ਵੀਡੀਓਜ਼ ਆਉਂਦੀਆਂ ਰਹਿਣਗੀਆਂ ਤੇ ਸ਼ੇਅਰ ਕਰਦੇ ਰਹੀਓ ਨਾਲ ਦੀ ਨਾਲ ਮੇਰੇ ਵੀਰਿਓ। ਲਾਈਕ ਕਮੈਂਟ ਕਰਨਾ ਤਾਂ ਭੁੱਲਿਓ ਨਾ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ। Love you all, take care, bye bye, ਮਿਲਦੇ ਹਾਂ ਨਵੀਂ ਵੀਡੀਓ 'ਚ।
There's nobody else.